ਗੁੱਡ ਮਾਰਨਿੰਗ ਦੋਸਤੋ, ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਤੇ ਸੂਰਜ ਚੜ੍ਹ ਗਿਆ ਤੇ ਆਪਣੇ ਵੀ ਕੰਮ ਕਾਰ ਹੋ ਗਏ ਸਟਾਰਟ। ਤੇ ਪਹਿਲਾਂ ਤਾਂ ਕਰ ਲਓ ਡੈਵਲ ਦੇ ਦਰਸ਼ਨ ਤੇ ਫਿਰ ਚੱਲਾਂਗੇ ਆਪਾਂ ਖੇਤ। ਲੈ ਵੀ ਦੋਸਤੋ, ਆ ਗਏ ਆਪਾਂ ਖੇਤ ਆਲੂ ਵਾਲੇ ਵਾਹਣ 'ਚ। ਅਲਟਾਵੇਂ ਹਲ ਮਾਰਨੇ ਆ। ਅਲਟਾਵੇਂ ਹਲ ਆਪਾਂ ਮਾਰ ਵੀ ਪਹਿਲੀ ਵਾਰ ਰਹੇ ਆ ਤੇ ਜ਼ਿਆਦਾ ਡੂੰਘੇ ਵੀ ਨਹੀਂ ਮਾਰਨੇ, ਕਿਉਂਕਿ ਫਿਰ ਥੱਲਿਓਂ ਉਪਜਾਊ ਮਿੱਟੀ ਕਹਿੰਦੇ ਥੱਲੇ ਵਗ ਜਾਂਦੀ ਆ। ਤੇ ਪਰਾਲੀ ਇਹਦੇ 'ਚ ਆਪਾਂ ਮਲਚਰ ਕਰਕੇ ਵਿੱਚ ਹੀ ਦੱਬਤੀ ਸੀ। ਤੇ ਹਲ
ਤੇ ਆਪਾਂ ਕੱਲ੍ਹ ਪਲਾਉ ਮਾਰਤੇ ਵਾਹਣ 'ਚ, ਆਲੂਆਂ ਦੀ ਕਰਤੀ ਸੀ ਤਿਆਰੀ। ਤੇ ਆਪਾਂ ਆਲੂਆਂ ਦੇ ਉੱਤੇ ਦਵਾਈ ਲਾਤੀ ਢੋਲੀ ਨਾਲ, ਦੋ ਵਾਰੀ ਲਾਤੀ। ਇੱਕ ਵਾਰੀ ਲਾ ਕੇ ਤੇ ਲਾਲ ਦਵਾਈ ਹੁੰਦੀ ਹੈ ਜਿਹੜੀ ਫੰਗੀ ਸਾਈਡ ਮਿਸਟੋ ਪ੍ਰਾਈਮ ਆਉਂਦਾ ਵਾਇਰ ਦਾ, ਉਹ ਲਾਤਾ ਤੇ ਦੋ ਵਾਰੀ ਲਾਤਾ। ਇੱਕ ਵਾਰੀ ਹਿਲਾ ਕੇ ਦੁਬਾਰੇ ਫੇਰ ਮਾਰਤਾ ਤੇ ਕੰਧਾਂ ਨੂੰ ਥੋੜ੍ਹੀ ਥੋੜ੍ਹੀ ਲਾਲੀ ਚੜ੍ਹ ਗਈ। ਤੇ ਆਹ ਹੈਗੀ ਉਹ ਦਵਾਈ ਮਿਸਟੋ ਪ੍ਰੋ ਪਾਈ ਆ, ਚਾਲੀ ਗੱਟੇ ਸੀਗੇ, ਆਪਾਂ ਥੋੜ੍ਹੀ ਵੀ ਬਚਾਈ ਆ ਇਹ। ਤੇ ਰੇਟ ਦੱਸਿਓ ਇਹਦਾ ਤੁਹਾਡੇ ਏਰੀਆ 'ਚ ਇਹਦਾ ਕੀ ਰੇਟ ਆ। ਮਿਸਟੋ ਪ੍ਰਾਈਮ ਜਿਹੜੀ ਆਪਾਂ ਨੂੰ ਪਈ ਆ ਸੋਲਾਂ ਸੌ ਅੱਸੀ ਰੁਪਈਆਂ ਦੀ ਪਈ ਆ ਇਹ ਪਾਈ ਆ, ਤੇਈ ਸੌ ਰੁਪਈਏ 'ਤੇ ਪ੍ਰਿੰਟ ਆ। ਤੇ ਵਾਹਣ ਨੂੰ ਅੱਜ ਆਪਾਂ ਹਵਾ ਲਵਾਵਾਂਗੇ ਹਲ ਮਾਰ ਕੇ, ਕੱਲ੍ਹ ਕੋਲ ਨੂੰ ਦੇਖਦੇ ਹਾਂ ਆਪਾਂ ਆਲੂਆਂ ਦੀ ਬਿਜਾਈ ਕਰਾਂਗੇ। ਡਾਇਮੰਡ ਵੈਰਾਈਟੀ ਇਹ ਆਲੂ ਦੀ, ਆਪਾਂ ਆਪਣੇ ਮਿੱਤਰ ਪਿਆਰੇ ਤੋਂ ਲਈ ਸੀਗੀ। ਤੇ ਚਾਲੀ ਗੱਟੇ ਆਪਾਂ ਬੀਜ ਪਾਉਣਾ ਗਾ, ਸਵਾ ਕੁ ਕਿੱਲਾ ਵਾਹਣ ਦਾ। ਬੀਜ ਦੀ ਰੇਸ਼ੋ ਵੀ ਜਿਹੜੇ ਭਰਾ ਪਹਿਲਾਂ ਤੋਂ ਆਲੂ ਲਾਉਂਦੇ, ਬੀਜ ਦੀ ਰੇਸ਼ੋ ਵੀ ਜ਼ਰੂਰ ਦੱਸੋ, ਬੀਜ ਦੀ ਰੇਸ਼ੋ ਸਹੀ ਆ। ਤੇ ਚਾਲੀ ਗੱਟੇ ਆਪਾਂ ਨੂੰ ਕਿਸੇ ਨੇ ਐਡਵਾਈਸ ਕੀਤਾ ਸੀਗਾ। ਤੇ ਬਾਕੀ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ, ਵਾਹਣ ਦਿਖਾਉਣੇ ਤੁਹਾਨੂੰ ਕਿਵੇਂ ਗਿੱਲਾ ਗਾ, ਕਿੰਨੀ ਕੁ ਬੱਤ ਖੁਸ਼ਕ, ਉਹ ਵੀ ਕਰਾਂਗੇ ਗੱਲਬਾਤ। ਤੇ ਆਹ ਆਪਾਂ ਨੂੰ ਜ਼ਰੂਰ ਦੱਸੋ, ਇਹ ਆਪਾਂ ਨੂੰ ਕੋਈ ਮਹਿੰਗੀ ਤਾਂ ਨਹੀਂ ਲਾਈ। ਸੋਲਾਂ ਸੌ ਸੱਤਰ ਰੁਪਈਆਂ ਦੀ ਪਾਈ ਆ, ਮਿਸਟੋ ਪ੍ਰਾਈਮ ਬਾਇਰ ਕੰਪਨੀ ਦੀ ਓਰੀਜਨਲ। ਧੰਨਵਾਦ ਸਾਰਿਆਂ ਦਾ।
ਤੇ ਹੁਣ ਲੱਗ ਗਏ ਆਪਾਂ ਰੇਹ ਸਿੱਟਣ, ਦਿਨ ਦੂਜਾ, ਕਿਉਂਕਿ ਇਹ ਜਿਹੜੀ ਮਸ਼ੀਨ ਸੀਗੀ ਆਪਣੇ ਮਿੱਤਰ ਪਿਆਰੇ ਦੀ ਸੀਗੀ ਤੇ ਇਹਦਾ ਆਪਾਂ ਨੂੰ ਪਤਾ ਨਹੀਂ ਸੀਗਾ ਡੀ ਏ ਪੀ ਪਾਉਂਦੀ ਨਹੀਂ। ਤਾਂ ਆਪਾਂ ਸਵਾ ਕਿੱਲੇ ਵਾਹ 'ਚ ਤਿੰਨ ਗੱਟੇ ਡੀ ਏ ਪੀ ਤੇ ਹੱਥਾਂ ਨਾਲ ਸਿੱਟ ਤੇ। ਆਹ ਬੈਠਾ ਆਪਣਾ ਗੁਰਪ੍ਰੀਤ ਸਿੰਘ ਸਾਥੀ ਭਰਾ, ਆਪਣਾ ਡਰਾਈਵਰ, ਤੇ ਮੈਂ ਸਿੱਟੀ ਜਾਂਦਾ ਸੀ ਰੇਹ, ਮੈਂ ਤੇ ਇੱਕ ਆਪਣਾ ਲੇਬਰ ਵਾਲਾ ਬੰਦਾ, ਤੇ ਡੈਡੀ ਤੇ ਉਹ ਮਸ਼ੀਨ ਦੀ ਸੈਟਿੰਗ ਕਰੀ ਜਾਂਦੇ ਸੀ।
ਦੋ ਗੱਟੇ ਇੱਕ ਕਿਹੜਾ ਲਾਉਂਦੇ ਆ ਹੈ ਪੈ ਜੂ ਸੀ ਵੀ
ਪਾ ਤਾ ਗੁਰਪ੍ਰੀਤ ਨੇ ਵੀਹ ਤੇ ਆ ਜਾਓ।
ਇਹ ਬਚੂਗਾ ਹੈ
ਬੀਜ ਤਾਂ ਮਤਲਬ ਪੂਰਾ ਫਿਰ
ਹਾਂ, ਘੱਟ ਨਾ ਘੱਟ ਨਾ ਜਾਵੇ, ਬੀ ਥੋੜਾ ਜਿਹਾ
ਘੱਟ ਨਾ ਜਾਵੇ।
ਮੰਨੇ ਲਾਲਾ ਘਟੂਗਾ ਯਾਰ।
ਘਟਾ ਵਧੂਗਾ ਹੈ, ਘਟਾ
ਉਹ ਦੋ ਗੱਟੇ ਕਿਹੜਾ ਭਰੇ ਹੋਏ ਨੇ ਯਾਰ, ਇਹ ਅੱਧੇ ਅੱਧੇ ਗੱਟੇ ਹੁੰਦੇ ਨੇ।
ਘਟੂ ਤਾਂ ਕਿੱਥੋਂ ਬਚੇ ਨਾ, ਘਟਣ ਦਾ ਤਾਂ ਕੋਈ ਚੱਕਰ
ਘਟਦਾ ਨਹੀਂ ਹੈਗਾ।
ਕੱਲੀਆਂ ਬੋਰੀਆਂ ਬੋਰੀਆਂ ਰਹਿ ਗਈਆਂ, ਦੋ ਗੱਟੇ ਹੈ ਇੱਕ, ਬਾਕੀ ਬੋਰੀਆਂ ਨੇ ਚਾਲੀ ਬੋਰੀਆਂ।
ਹੈ।
ਤਾਂ ਫਿਰ ਉਹੀ ਸੀ।
ਫਿਰ ਬੀਜ ਵੀ ਚਾਰ ਖਾਣਾ ਗਿਆ
ਉਹਨੇ ਸਹੀ ਆ ਵੀ ਯਾਰ, ਪਤਾ ਕੀ ਗੱਲ ਆ, ਪਤਾ ਉਹ ਸੀਗਾ ਉਹ ਵੀਹ ਵੀਹ ਕਿਲੋ ਵੀ, ਮੈਂ ਵੀ ਵੀਹ ਵੀਹ ਕਿਲੋ ਸੀ ਉਹ ਚ, ਵੀਹ ਵੀਹ ਕਿਲੋ ਮੈਂ ਆਪ ਚੱਕ ਲਿਆਉਂਦਾ ਰਿਹਾ ਕੱਲਾ ਜਾਣਾ।
ਢਾਈ ਕਨਾਲਾਂ ਹੈ। ਫਿਰ ਆ ਆ ਵੱਧ ਨਾ ਪਵੇ, ਮੋਟਾ ਸਮਾਂ ਇਹ।
ਨਹੀਂ ਪੈਂਦਾ ਵੱਧ।
ਚੱਲ ਚੰਗਾ, ਫਿਰ ਮਸ਼ੀਨ ਤਾਂ ਸਹੀ ਬੰਨੀ ਹੋਈ ਹੈ, ਤੀਹ
ਇਹਦਾ ਘੱਟ ਪਊਗੀ।
ਚੱਲ ਬਸ ਠੀਕ ਹੈ।
ਗੱਟੇ ਤੇ ਕਿੱਲਿਆਂ ਦੇ। ਚੱਲ ਇਹ ਮੈਂ
ਕਾ ਵੱਡਾ ਇਸੇ ਚ ਬੀਜ ਲੈ ਯਾਰ, ਕੋ ਬਾਹਰ ਮਗਰ ਪਿਆ ਤੇਰਾ ਪਤਾ ਭੁੱਖ ਲਿਆ ਕੇ ਦਾ ਚੱਲ। ਕੀ ਕਹਿਣਾ? ਇਸੇ ਚ ਬੀਜੀ ਦਾ ਨਹੀਂ, ਇਕੱਠੀ ਤਾਂ ਮਿੱਟੀ ਪਹਿਲਾਂ ਹੀ ਕਰੀ ਜਾਂਦਾ। ਕੰਮ ਕਰਨਾ ਸਾਫ ਵੱਡਾ ਲਾ ਕੇ ਕੋਠੇ ਕੱਢ ਕੇ
ਹੁਣ ਨਹੀਂ ਚਾਹੀਦਾ ਇਕੱਠਾ, ਹੁਣ ਨਹੀਂ ਇਕੱਠਾ ਰੇਹ
ਹੈ। ਨਹੀਂ, ਸਹੀ ਆ ਗਿਆ।
ਲੈ ਵੀ ਦੋਸਤੋ, ਪਹਿਲੀ ਵਾਰ ਕੀਤੀ ਆਪਾਂ ਆਲੂਆਂ ਦੀ ਬਿਜਾਈ, ਤੇ ਤੁਸੀਂ ਕਿਹੜੇ ਢੰਗ ਤਰੀਕੇ ਨਾਲ ਕਰਦੇ ਹੋ ਜਾਂ ਕੋਈ ਸੁਝਾਅ ਦੇਣਾ ਚਾਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਬਣੇ ਰਹੋ ਆਪਣੇ ਬਲੌਗਾਂ ਨਾਲ। ਕੱਲ੍ਹ ਨੂੰ ਪਰਸੋਂ ਇਹਦੇ 'ਚ ਆਪਾਂ ਮਾਰ ਕੇ ਪੈਂਡੀ ਤੇ ਲਾਵਾਂਗੇ ਪਾਣੀ, ਤੇ ਬਾਣ ਬਹੁਤ ਵਧੀਆ ਤਿਆਰ ਹੋ ਗਿਆ ਸੀਗਾ ਮਲਚਰ ਮਾਰ ਕੇ ਆਟੋ।